ਪੰਜਾਬੀਓ, ਹੁਣ ਤੁਸੀਂ ਦੱਸਣਾ ਵੀ ਕੀ ਸਹੀ ਹੈ ਤੇ ਕੀ ਗਲਤ ਆ। ਡਾਕਟਰ ਸਵੈ ਮਾਨ ਕਹਿੰਦਾ ਵਾ, ਜਿਹੜਾ ਅਮਰੀਕਾ ਦੇ ਵਿੱਚ ਰਹਿੰਦਾ, ਕਹਿੰਦਾ ਬਾਬੇ ਨਾਨਕ ਦੀ ਧਰਤੀ ਤੇ ਕਹਿੰਦਾ ਨਸ਼ੇ ਦੀ ਖੇਤੀ ਹੋਊਗੀ, ਯਾਨੀ ਕਿ ਖਸਖਸ ਦੀ ਖੇਤੀ ਬਾਰੇ ਕਹਿ ਰਿਹਾ ਵਾ ਵੀ ਇੱਥੇ ਬਾਬੇ ਨਾਨਕ ਦੀ ਧਰਤੀ ਤੇ ਨਸ਼ਿਆਂ ਦੀ ਖੇਤੀ ਹੋਊਗੀ। ਇਹਨੂੰ ਪੁੱਛੇ ਡਾਕਟਰ ਸਵੈ ਮਾਨ ਨੂੰ, ਆਹ ਕਾਜੂ ਨੇ, ਆਹ ਬੀੜੀਆਂ ਦਾ ਬੰਡਲ ਬਦਾਮ ਨੇ, ਆਹ ਗੁਟਕਾ ਪਿਸਤਾ ਵਾ, ਆਹ ਜਰਦੇ ਦੀ ਪੁੜੀ ਦੇਸੀ ਐਨਰਜੀ ਟੌਨਿਕ ਆ, ਆਹ ਜਿਹੜੀ ਸ਼ਰਾਬ ਆ, ਜਿਹਨੇ ਪਤਾ ਨਹੀਂ ਕਿੰਨੇ ਕੁ ਲੱਖਾਂ ਲੋਕਾਂ ਦੇ ਹਜ਼ਾਰਾਂ ਮੌਤਾਂ ਹੋ ਗਈਆਂ ਉਹਨੂੰ ਪੀਣ ਦੇ ਨਾਲ, ਕਿੰਨਿਆਂ ਦੇ ਲੀਵਰ ਗੁਰਦੇ ਖਰਾਬ ਹੋ ਗਏ। ਡਾਕਟਰ ਸਵੈ ਮਾਨ, ਕਪੂਰਥਲੇ ਦੇ ਵਿੱਚ ਇਹਨੂੰ ਪੀ ਕੇ ਇੱਕ ਪਿਓ ਨੇ, ਇੱਕ ਮੁੰਡੇ ਨੇ ਆਪਣੀ ਮਾਂ ਦੇ ਨਾਲ ਬਲਾਤਕਾਰ ਕੀਤਾ ਸੀ। ਸਾਰਿਆਂ ਨਾਲੋਂ ਵੱਡੀ ਗੱਲ, ਅਫੀਮ ਡੋਡੇ ਖਾਣ ਵਾਲਾ ਇੱਕ ਕੇਸ ਵੀ ਡਾਕਟਰ ਸਵੈ ਮਾਨ ਦਿਖਾ ਦਿਓ, ਜਿਹਨੇ ਕਿ ਅਫੀਮ ਡੋਡੇ ਖਾ ਕੇ ਕਿਸੇ ਦੀ ਧੀ ਭੈਣ ਨੂੰ ਛੇੜਿਆ ਹੋਵੇ, ਕਿਸੇ ਦੇ ਆਣ ਕੇ ਦਰਾਂ ਦੇ ਵਿੱਚ ਵੱਜਿਆ ਹੋਵੇ ਜਾਂ ਕਿਸੇ ਦੀ ਇੱਜ਼ਤ ਨਾ ਕੀਤੀ ਹੋਵੇ। ਵਕੀਲ, ਡਾਕਟਰ, ਲੀਡਰ ਸਾਰਿਆਂ ਦੀ ਪਸੰਦ ਨੇ, ਮਜ਼ਦੂਰ ਵਰਗ ਸਾਰਿਆਂ ਦੀ ਪਸੰਦ ਨੇ। ਤੇ ਮੈਂ ਤਾਂ ਹੈਰਾਨ ਆ, ਡਾਕਟਰ ਸਵੈ ਮਾਨ ਅਮਰੀਕਾ ਦੇ ਵਿੱਚ ਰਹਿ ਰਿਹਾ, ਜਿੱਥੇ ਅਫੀਮ ਡੋਡੇ ਖੁੱਲ੍ਹੇ ਮਿਲਦੇ ਨੇ, ਅਫੀਮ ਸਟੋਰਾਂ ਤੋਂ ਮਿਲਦੀ ਆ, ਲੋਕ ਘਰਾਂ ਦੇ ਬਾਹਰ ਅਫੀਮ ਡੋਡੇ ਲਾ ਸਕਦੇ ਨੇ। ਕਿਉਂ, ਠੀਕ ਗੱਲ ਵਾ ਨਾ?
ਹਾਂਜੀ, ਹਾਂਜੀ, ਠੀਕ ਹੈ।
ਤੇ ਬਾਈ ਜੀ, ਇੱਥੇ ਜੇ ਸਾਡੇ ਹੁੰਦੀ ਹੈ, ਇਹੀ ਜਿਹੜੇ ਬੁੱਧੀਜੀਵੀ ਵਰਗ ਨੇ, ਅਮਰੀਕਾ ਦੇ ਵਿੱਚ ਜਾ ਕੇ ਨਹੀਂ ਕੁਛ ਸਿੱਖ ਸਕੇ ਹੈਗੇ। ਇੱਕ ਡਾਕਟਰ ਕਹਿ ਰਿਹਾ ਵਾ, ਦੱਸੋ ਵੀ ਪੰਜਾਬ ਬਰਬਾਦ ਹੋ ਜਾਊਗਾ। ਸਾਡਾ ਯੂਪੀ ਬਰਬਾਦ ਹੋ ਗਿਆ, ਸਾਡਾ ਰਾਜਸਥਾਨ ਬਰਬਾਦ ਹੋ ਗਿਆ, ਸਾਡਾ ਐਮਪੀ ਬਰਬਾਦ ਹੋ ਗਿਆ। ਉਦਾਹਰਨਾਂ ਲਈ ਜਾਂਦੇ ਨੇ ਅਫਗਾਨਿਸਤਾਨ ਦੀਆਂ ਤੇ ਚੀਨ ਦੀਆਂ। ਉਹ ਇੱਕ ਦੇਸ਼ ਨੇ, ਸਾਡਾ ਇੱਕ ਸੂਬਾ ਵਾ। ਅਫਗਾਨਿਸਤਾਨ ਹੁਣ ਤੱਕ ਖਾਨਾ ਜੰਗੀ ਦਾ ਸ਼ਿਕਾਰ ਰਿਹਾ ਵਾ ਤੇ 1839 ਤੇ 1842 ਦੀਆਂ ਗੱਲਾਂ ਕਰ ਰਹੇ ਨੇ ਉਸ ਟਾਈਮ, ਜਦੋਂ ਕਿ ਜਿਹੜਾ ਕਿ ਉਸ ਟਾਈਮ ਸਮਾਜ ਸੀਗਾ, ਜਿਹੜਾ ਕਿ ਉੱਥੇ ਵਿਗਿਆਨਕ ਯੁੱਗ ਨਹੀਂ ਸੀਗਾ। ਜੇ ਡਾਕਟਰ ਸਵੈਮਾਨ ਅਮਰੀਕਾ ਦੇ ਵਿੱਚ ਇਨਸਾਨ ਰਹਿੰਦਾ ਵਾ ਤੇ ਬੰਦਾ ਇਸ ਤਰ੍ਹਾਂ ਦੀਆਂ ਅਨਪੜ੍ਹਾਂ ਵਾਲੀਆਂ ਗੱਲਾਂ ਕਰਦਾ ਵਾ। ਡਾਕਟਰ ਸਾਹਿਬਾਨ, ਤੈਨੂੰ ਪਤਾ ਵਾ ਵੀ ਅੱਜ ਮਾਰੂ ਨਸ਼ੇ ਕਰਕੇ ਪੰਜਾਬੀਆਂ ਤੋਂ ਬੱਚੇ ਪੈਦਾ ਨਹੀਂ ਹੋ ਰਹੇ, 625 ਬੇਬੀ ਟਿਊਬ ਸੈਂਟਰ ਨੇ। ਜਿਹੜੇ ਬਾਬੇ ਨਾਨਕ ਦੀ ਧਰਤੀ ਤੂੰ ਕਹਿਣਾ ਵਾ, ਉਸ ਬਾਬੇ ਨਾਨਕ ਦੀ ਧਰਤੀ ਤੇ ਦੱਸ ਕਿੱਥੇ ਜ਼ਹਿਰ ਨਹੀਂ ਪਾਈ ਜਾ ਰਹੀ? ਸਾਡੀ ਤਾਂ ਧਰਤੀ ਦੀ ਇੱਥੇ, ਸਾਡੀ ਧਰਤੀ ਮਾਂ ਨੂੰ ਬਿਲਕੁਲ ਜ਼ਹਿਰੀਲਾ ਕਰਤਾ। ਅੱਜ ਰੇਹਾਂ ਸਪਰੇਆਂ ਕਰਕੇ, ਮਾਰੂ ਨਸ਼ਿਆਂ ਕਰਕੇ ਅੱਜ ਤੀਸਰੀ ਜਨਾਨੀ ਦੀ ਬੱਚੇਦਾਨੀ ਨਿਕਲੀ ਹੋਈ ਆ। 11-11, 12-12 ਸਾਲ ਦੀਆਂ ਕੁੜੀਆਂ ਨੂੰ ਮਹੀਨਾ ਆਉਣ ਲੱਗ ਗਿਆ। ਜਿਵੇਂ ਨੌਜਵਾਨਾਂ ਨੂੰ, ਛੋਟੀ ਛੋਟੀਆਂ ਨੂੰ ਸੁਪਨ ਦੋਸ਼ ਹੁੰਦਾ, ਛੋਟੀ ਕੁੜੀਆਂ ਦੇ ਸੁੱਧੇ ਵੀ ਪਾਣੀ ਪੈਂਦਾ, ਲਕੋਰੀਆ ਦੀ ਪ੍ਰੋਬਲਮ ਆ, ਕੈਂਸਰ, ਕਾਲਾ ਪੀਲੀਆ, ਸ਼ੂਗਰ ਹਰ ਘਰ ਦੇ ਵਿੱਚ ਵੜ ਗਈ। ਛੋਟੀ ਛੋਟੀ ਨੌਜਵਾਨੀ ਨੂੰ ਜਿਹੜਾ ਅਸੀਂ ਜ਼ਹਿਰ ਵਾਲਾ ਖਾਣਾ ਖਾਂਦੇ ਆ, 25, 30, 35, 40 ਸਾਲ ਦੇ ਮੁੰਡਿਆਂ ਨੂੰ ਹਾਰਟ ਅਟੈਕ ਹੋ ਰਿਹਾ ਤੇਰੀ ਬਾਬੇ ਨਾਨਕ ਦੀ ਧਰਤੀ ਤੇ। ਮੇਰੇ ਬਾਬੇ ਨਾਨਕ ਦੀ ਧਰਤੀ ਤੇ, ਜਿੱਥੇ ਕਹਿ ਰਿਹਾ ਬਾਬੇ ਨਾਨਕ ਦੀ ਧਰਤੀ ਤੇ ਨਸ਼ਿਆਂ ਦੀ ਖੇਤੀ ਹੋਊਗੀ। ਮੈਂ ਤਾਂ ਇਹੀ ਗੱਲ ਕਹੂੰਗਾ ਵੀ ਦੁਰ ਫਿੱਟੇ ਮੂੰਹ ਤੁਹਾਡੇ।
ਅਸੀਂ ਹੁਣ ਝੋਨੇ ਤੇ ਯਾਰ ਕਣਕ ਤੱਕ ਹੀ ਸੀਮਿਤ ਰਹਿ ਜਾਈਏ? ਜੇ ਤੁਸੀਂ ਵਿਰੋਧ ਕਰਨਾ ਤਾਂ ਕੋਕਾ ਕੋਲਾ, ਪੈਪਸੀ ਦਾ, ਸ਼ਰਾਬ ਦੀਆਂ ਫੈਕਟਰੀਆਂ ਦਾ ਕਰੋ, ਜਿਹੜੀਆਂ ਕਿ ਸਭ ਤੋਂ ਵੱਧ ਪਾਣੀ ਦੀ ਬਰਬਾਦੀ ਕਰਦੀਆਂ ਨੇ। ਅਸੀਂ ਤਾਂ ਕਹਿੰਦੇ ਆਂ ਵਿਭਿੰਨਤਾ ਦੀ ਖੇਤੀ ਮਿਲੇ, ਤੇ ਅਸੀਂ ਤਾਂ ਉਹ ਵੀ ਨਹੀਂ ਹੁਣ ਮੰਗਦੇ। ਅਸੀਂ ਤਾਂ ਕਹਿੰਦੇ ਆਂ ਲੱਖਾਂ ਬੰਦਿਆਂ ਦੇ ਡਾਕਟਰ ਦੀ ਪਰਚੀ ਨਾਲ ਸਰਕਾਰੀ ਕਾਰਡ ਬਣਨ। ਡਾਕਟਰ ਸਾਹਿਬਾਨ ਦੇਖੋ ਕਹਿ ਰਿਹਾ ਵਾ ਵੀ ਇੱਥੇ ਬਾਬੇ ਨਾਨਕ ਦੀ ਧਰਤੀ ਤੇ ਅਸੀਂ ਨਸ਼ੇ ਦੀ ਖੇਤੀ ਹੋਊਗੀ। ਉਹ ਤੇਰੇ ਇਸ ਤਰ੍ਹਾਂ ਦੇ ਯਾਰ ਡਾਕਟਰ ਨੇ। 1,12,000 ਪਰਮਿਟ ਦਿੱਤਾ ਮੋਦੀ ਨੇ ਐਤਕੀਂ ਤਿੰਨ ਸਟੇਟਾਂ ਨੂੰ, ਤੇ ਅੱਜ ਤੱਕ ਥਾਣਿਆਂ ਦੇ ਵਿੱਚ ਇੱਕ ਕੇਸ ਵੀ ਦਿਖਾ ਦਿਓ ਜਿਹੜਾ ਅਫੀਮ ਡੋਡੇ ਖਾਣ ਵਾਲਿਆਂ ਨੇ ਕੀਤਾ ਹੋਵੇ। ਆਯੁਰਵੈਦਿਕ ਗ੍ਰੰਥਾਂ ਦੇ ਵਿੱਚ ਇੱਕ ਚੋਟੀ ਦੀ ਦਵਾਈ ਆ, ਗ੍ਰੰਥ ਵੀ ਦਿਖਾ ਦਾਂਗੇ। ਚਿਤੌੜਗੜ੍ਹ ਦੇ ਵਿੱਚ ਅੱਜ ਵੀ ਵੈਦਾਂ ਨੂੰ ਅਫੀਮ ਦੇ ਕੋਟੇ ਦੀ ਅਫੀਮ ਮਿਲਦੀ ਆ। ਉੱਥੇ ਦੇ ਤਾਂ ਲੋਕ ਭੰਗੜਾ ਪਾਉਂਦੇ ਨੇ, ਜਿੱਥੇ ਦੇ ਕਿਸਾਨਾਂ ਨੂੰ ਇਹ ਪਰਮਿਟ ਮਿਲੇ ਨੇ, ਧਰਨੇ ਤਾਂ ਲਾ ਲਾ ਕੇ ਉਹਨਾਂ ਨੇ ਪਰਮਿਟ ਲਏ ਨੇ। ਉਹ ਕਹਿੰਦੇ ਨੇ ਭੁੱਖੇ ਮਰਦੇ ਨੇ, ਵਿੱਚ ਬੁੱਧੀਜੀਵੀ ਕਹੀ ਜਾਂਦੇ ਨੇ ਉੱਧਰਲੇ ਕਿਸਾਨ। ਉੱਧਰਲੇ ਕਿਸਾਨ ਸਾਡੇ ਵਾਂਗੂ ਫੁਕਰੇ ਨਹੀਂ ਹੈਗੇ ਵੀ ਫੁਕਰੇਪਣੀ ਕਰਦੇ ਨੇ। ਉਹਨਾਂ ਕੋਲ ਸਭ ਕੁਛ ਆ, ਪਰ ਦਿਖਾਉਂਦੇ ਨਹੀਂ ਹੈਗੇ। ਸਾਡੇ ਤਾਂ ਇੱਥੇ 3 ਲੱਖ ਰੁਪਏ ਕਿਲੋ ਅਫੀਮ ਮਿਲਦੀ ਆ, 8000 ਰੁਪਏ ਡੋਡੇ ਮਿਲਦੇ ਨੇ। ਨਾਲੇ ਡਾਕਟਰ ਸਵੈ ਮਾਨ, ਤੈਨੂੰ ਇਹ ਵੀ ਦੱਸ ਦਈਏ ਵੀ ਜਿਹੜਾ ਨਸ਼ਾ ਵਿਰੋਧੀ ਕਾਨੂੰਨ ਹੈ, NDPS act 1985 ਚ ਬਣਿਆ ਸੀ, ਜਿਸ ਐਕਟ ਦੇ ਵਿੱਚ ਉਮਰ ਕੈਦ ਤੋਂ ਲੈ ਕੇ ਫਾਂਸੀ ਤੱਕ ਦੀਆਂ ਸਜ਼ਾਵਾਂ ਨੇ। 40 ਸਾਲ ਹੋ ਗਏ ਇਸ ਕਾਨੂੰਨ ਲਾਗੂ ਹੋਏ ਨੂੰ, ਫਿਰ ਨਸ਼ਾ ਘਟਣ ਦੀ ਜਗ੍ਹਾ ਵਧੀ ਕਿਉਂ ਜਾਂਦਾ? ਦੁਨੀਆ ਨਸ਼ੇ ਦੇ ਮੁੱਦੇ ਤੇ ਹਾਰ ਗਈ। ਤੇਰਾ ਅਮਰੀਕਾ, ਤੇਰਾ ਕੈਨੇਡਾ, ਕਿਤੇ ਜਰਮਨੀ, ਉਹਨਾਂ ਨੇ ਵੀ ਆਪਣੇ ਕਾਨੂੰਨ ਵਿੱਚ ਫੇਰ ਬਦਲ ਕਰਕੇ ਚੀਜ਼ ਨੂੰ ਲਾਗੂ ਕੀਤਾ ਵਾ। ਦੁਨੀਆ ਦੇ 42 ਦੇਸ਼ਾਂ ਨੇ ਆਪਣੇ ਕਾਨੂੰਨਾਂ ਦੇ ਵਿੱਚ ਫੇਰ ਬਦਲ ਕਰਕੇ ਅਫੀਮ ਨੂੰ, ਭੰਗ ਨੂੰ, ਡੋਡਿਆਂ ਨੂੰ ਲਾਗੂ ਕੀਤਾ ਵਾ। ਤੇ ਮੈਂ ਤਾਂ ਹੈਰਾਨ ਆ ਯਾਰ, ਤੇਰੀ ਡਾਕਟਰ ਦੀ ਸੋਚ ਆ। 50,000 ਦਵਾਈ ਦੀ ਕੰਪਨੀ ਆ ਇਸ ਦੇਸ਼ ਦੇ ਵਿੱਚ, 10,372 ਕਿੱਲਿਆਂ ਦੇ ਵਿੱਚ ਖੇਤੀ ਹੁੰਦੀ ਆ ਤੇ ਕਿੰਨੀ ਜ਼ਿਆਦਾ ਅਫੀਮ ਦੀ ਲੋੜ ਆ। ਅਸੀਂ ਤਾਂ ਬਾਹਰਲੇ ਸਟੇਟ ਹੋਰ ਡੋਡੇ ਵੀ ਬਾਹਰਲੇ, ਤੁਰਕੀ ਤੋਂ ਕਿੰਨੇ ਹਜ਼ਾਰ, ਕਿੰਨੇ ਮੰਗਾਉਨੇ ਆ ਅਸੀਂ, ਖਸਖਸ ਵੀ ਬਾਹਰੋਂ ਮੰਗਾਉਨੇ ਆ ਤੇ ਅਫੀਮ ਵੀ ਬਾਹਰੋਂ ਮੰਗਾਉਨੇ ਆ। ਜੇ ਸਾਡੇ ਕਿਸਾਨ ਕਰ ਲੈਣਗੇ ਤਾਂ ਤੁਹਾਡਾ ਕੀ ਢਿੱਡ ਦੁਖਦਾ ਵਾ? ਉਹ ਸਾਡੇ ਤਾਂ ਲੱਖਾਂ ਨੌਜਵਾਨ, 17 ਸਾਲਾਂ ਦੇ ਵਿੱਚ ਲੱਖਾਂ ਨੌਜਵਾਨ ਚਿੱਟੇ ਦੀ ਭੇਟ ਚੜ੍ਹ ਗਿਆ। ਹੁਣ ਪਤਾ ਨਹੀਂ ਕਿੰਨੇ ਨੌਜਵਾਨ ਮਰਨ ਨੂੰ ਤਿਆਰ ਬੈਠੇ ਨੇ। ਤੈਨੂੰ ਕਦੇ ਇਹ ਨਹੀਂ ਦਿਖਿਆ ਵੀ ਜਿਹੜੀ ਜੀਭ ਤੇ ਰੱਖਣ ਵਾਲੀ ਗੋਲੀ ਕਰਕੇ ਜਿਹੜੀ ਨੇਹਾ ਸ਼ੂਰੀ ਨੂੰ ਮਾਰਿਆ ਸੀਗਾ ਤੇ ਲਗਭਗ ਕੈਪਟਨ ਅਮਰਿੰਦਰ ਸਿੰਘ ਨੇ ਉਸ ਗੋਲੀ ਨਾਲ 150 ਕਰੋੜ ਗੋਲੀ ਤੋਂ ਉਹਨੇ 10,000 ਕਰੋੜ ਦੀ ਕਮਾਈ ਕੀਤੀ ਸੀਗੀ। ਇਹ ਨਹੀਂ ਤੁਹਾਨੂੰ ਦਿਖਦਾ ਹੈਗਾ? ਇਸ ਮੁੱਦੇ ਤੇ ਨਹੀਂ ਕਦੇ ਬੋਲਣਾ ਹੈਗਾ ਵੀ ਸਾਡੀ ਨਸਲਾਂ ਬਰਬਾਦ ਹੋ ਰਹੀਆਂ ਨੇ, ਪਾਣੀ ਖਤਮ ਹੋ ਰਿਹਾ, ਹਰ ਘਰ ਦੇ ਵਿੱਚ ਮਰੀਜ਼ ਆ। ਪੰਜਾਬ ਦੇ ਵਿੱਚ ਪਹਿਲਾਂ 22 ਸਾਲ, 25 ਸਾਲ, 28 ਸਾਲ, 30 ਸਾਲ ਦੀ ਮੌਤ ਹੁੰਦੀ ਸੀ, ਹੁਣ 16 ਸਾਲ, 18 ਸਾਲ, 20 ਸਾਲ ਦੀ ਹੁੰਦੀ ਹੈ। ਪਰ ਸਾਡੇ ਨੇੜੇ ਹੀ 3 ਸਾਲ ਦੇ ਬੱਚੇ ਦੇ ਨਾਲ ਬਲਾਤਕਾਰ ਕੀਤਾ ਬਾਬੇ ਦੀ ਧਰਤੀ ਤੇ, ਨਾਨਕ ਦੀ ਤੇ। ਕਿਉਂ ਸਿਸਟਮ ਬਦਲਿਆ ਇਹ? ਮਾਰੂ ਨਸ਼ੇ ਕਰਕੇ ਕੋਈ, ਮਾਰੂ ਨਸ਼ੇ ਨੇ ਬਹੁਤ ਪੰਜਾਬ ਦਾ ਨੁਕਸਾਨ ਕੀਤਾ ਵਾ। ਸੋਚੋ ਵਿਚਾਰੋ, ਰੱਬ ਨੇ ਦਿਮਾਗ ਦਿੱਤਾ ਵਾ, ਬੁੱਧੀਜੀਵੀ ਨਾ ਬਣ ਜਾਇਆ ਕਰੋ।